Hello guys.
ਲਓ ਜੀ ਸੱਜਣਾ ਮਿੱਤਰਾਂ ਨੂੰ ਸਾਰਿਆਂ ਨੂੰ ਪਹਿਲਾਂ ਤਾਂ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਤੇ ਦੂਜਾ ਭਾਈ ਭਰਾ ਮੇਰੋ, ਖੁੱਡਾ ਸਾਰਾ ਤਿਆਰ ਕਰ ਲਿਆ।
ਫਿਰ ਝਾੜੂ ਹੋ ਜਾਏਗਾ। ਪਾਪਾ, ਚੱਪ ਲਓ।
ਛੱਤ ਛੁੱਤ ਆਪਾਂ, ਖੜ੍ਹ ਜਾ ਬੇਟਾ, ਐਸ ਲੋਟ ਪਾਤੀ ਆ, ਬਾਰੀ ਬੂਰੀ ਇਹਨੂੰ ਦਿੱਤੀ ਲਾ। ਤੇ ਹੁਣ ਇਹਦੇ ਵਿੱਚ ਉਹਨਾਂ ਦਾ ਰਹਿਣ ਦਾ ਜਿਹੜਾ ਰਿਹਾਇਸ਼ ਦਾ ਉਹ ਟਿਕਾਣਾ ਉਹ ਬਣਾਈ ਜਾਂਦੇ। ਇੱਕ ਤਾਂ ਉਹ ਗੱਠ ਰੱਖ ਕੇ ਤੇ ਉਧਰ ਪਰਾਲੀ ਪਾ ਕੇ ਤੂੜੀ ਪਾਤੀ, ਇੱਕ ਉਧਰ ਪਾਤੀ। ਖੜ੍ਹ ਜਾ ਪੁੱਤ। ਇੱਕ ਆਹ ਖੁਰਨੀ ਲਾਤੀ ਵਿੱਚ, ਇਹਦੇ 'ਚ ਵੀ ਤੂੜੀ ਤਾੜੀ ਪਾ ਦਾਂਗੇ, ਥੱਲੇ ਰੱਖ ਦਾਂਗੇ ਸਿਸਟਮ ਇਹਦੇ। ਇੱਕ ਉਹ ਬਹਿਣ ਨੂੰ ਇਹਨਾਂ ਦੇ ਬਣਾਤਾ। ਇੱਕ ਆ ਇਹਨਾਂ ਦੇ ਲਮਕਾਉਣਾ ਉੱਤੋਂ ਵੀ ਆਪੇ। ਦੂਰ ਰੱਖ ਥੋੜ੍ਹਾ ਜਿਹਾ ਇਹਦੇ ਨਾਲੋਂ, ਕੰਧ ਨਾਲੋਂ। ਇੱਥੇ ਜੇ ਰੱਖ ਬਸ। ਤੇ ਆਪੇ ਮਤਲਬ ਬਹਿਣਗੀਆਂ, ਝੂਲੀ ਜਾਇਆ ਕਰਨਗੀਆਂ ਇਹ। ਹਾਂ, ਇੱਕ ਮਿੰਟ, ਪਹਿਲਾਂ ਮੈਨੂੰ ਗੱਲ ਕਰ ਲੈ, ਫੇਰ ਤੂੰ ਕਰੀਂ। ਤੇ ਕਿਉਂਕਿ ਇਹ ਥੋੜ੍ਹੀ ਸ਼ਰਾਰਤਾਂ ਦੀ ਪੰਡ ਹੁੰਦੀ ਆ, ਜਿਹੜੇ ਸ਼ਰਾਰਤਾਂ ਇਹਨਾਂ ਨੂੰ ਚਾਹੀਦੀ ਹੁੰਦਾ, ਉਹੋ ਜਿਹੀ ਜਗ੍ਹਾ ਚਾਹੀਦੀ ਹੁੰਦੀ ਇਹਨਾਂ ਨੂੰ ਜਿੱਥੇ ਪੁੱਠੀ ਸਿੱਧੀ ਜੀ ਕੋਈ ਚੜ੍ਹਿਆ ਨਾ ਜਾਵੇ, ਬੈਠਿਆ ਨਾ ਜਾਵੇ, ਹੈਂ। ਤੇ ਦੂਜੀ ਗੱਲ ਮੇਨ ਇਹ ਆ ਵੀ ਇੱਕ ਥੜੀ ਉਹ ਬਣਾਤੀ। ਤੇ ਇਹ ਜਿਹੜਾ ਬਈ ਬਿਜ਼ਨਸ ਆ, ਇਹ ਹੁਣ ਆਪਾਂ ਇਹਨੂੰ ਵੱਡਾ ਕਰਨਾ, ਅਪਡੇਟ ਕਰਨਾ, ਯਾਨੀ ਕਿ ਆਪਣੇ ਕੋਲੇ ਪਹਿਲਾਂ ਵੀ 5, 7, 10 ਮੁਰਗੀਆਂ ਦਾ ਪਹਿਲਾਂ ਵੀ ਹੁੰਦੀਆਂ ਸੀ, ਪਰ ਐਤਕੀਂ ਆਪਾਂ 15-20 ਦਾ ਕਰਤਾ। ਤੇ ਹੁਣ ਸੋਚਿਆ ਵੀ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਘੱਟੋ ਘੱਟ ਵੀ 100 ਚੂਚਾ ਪਾਵਾਂਗੇ ਆਪਾਂ, ਵੀ 100 ਮੁਰਗੀ, ਕਿਉਂਕਿ ਸਾਡੇ ਪਿੰਡ ਵੱਡੇ ਆ ਤੇ ਦੇਸੀ ਆਂਡਾ ਬਾਈ ਜੀ ਉਹ ਪੂਰਾ ਨਹੀਂ ਆਉਂਦਾ ਗਾ। ਦੂਜੀ ਗੱਲ ਇਹ ਆ ਵੀ ਇਸ ਚੀਜ਼ 'ਚ ਮੈਂ ਇਹ ਵੇਖੀ ਆ ਵੀ ਮੰਨ ਲਾ 80% ਆ, ਕਿਸੇ ਨੂੰ 20 ਰੁਪਏ ਵੀ ਕਹਿ ਦਈਏ ਨਾ ਆਂਡਾ 20 ਦਾ, ਤੇ ਅਗਲਾ ਕਹਿੰਦਾ ਸਾਨੂੰ ਆਂਡੇ ਦੇ ਦੇ, ਪੈਸਿਆਂ ਨਾਲ ਸਾਨੂੰ ਕੋਈ ਚੱਕਰ ਨਹੀਂ, 20 ਛੱਡ ਤੂੰ 30 ਲੈ ਲਾ। ਇਹਦੇ 'ਚ ਕੋਈ ਇੱਕਾ ਦੁੱਕਾ ਭਰਾ ਹੈਗੇ ਆ ਜਿਹੜੇ ਮੰਨ ਲਾ ਇਹੋ ਜਿਹੀਆਂ ਸ਼ੈਤਾਨੀਆਂ ਕਰਦੇ ਆ ਵੀ ਪੰਜ ਆਂਡੇ ਦੇ ਦਿਓ ਤੇ ਪੰਜ ਮੈਂ ਤੁਹਾਥੋਂ ਬਾਅਦ 'ਚ ਲੈ ਜਾਊਂਗਾ 2 ਮਹੀਨਿਆਂ ਨੂੰ, ਤੇ ਉਹ ਜਦੋਂ ਮੈਂ 10 ਪੂਰੇ ਹੋ ਗਏ ਮੇਰੇ, ਉਦੋਂ ਮੈਂ ਤੁਹਾਨੂੰ ਪੈਸੇ ਦੇ ਦੂੰ। ਨੀਵਾਂ ਰੱਖ, ਨੀਵਾਂ ਰੱਖ, ਨੀਵਾਂ ਰੱਖ, ਨੀਵਾਂ, ਨੀਵਾਂ, ਹੋਰ ਨੀਵਾਂ ਕਰ ਦੇ, ਹੋਰ ਨੀਵਾਂ ਕਰ ਦੇ, ਬਸ। ਤੇ ਇਹੋ ਜਿਹੀਆਂ ਸ਼ੈਤਾਨੀਆਂ ਕਰਦੇ। ਬਾਕੀ ਛੱਡ ਲਈ ਨਾ ਆਪਸ਼ਨ ਜੀ ਵੀ ਜੇ ਆਪਾਂ ਉੱਚੀ ਨੀਵੀਂ ਕਰਨੀ ਹੋਵੇ ਤਾਂ ਕਰ ਲਾਂਗੇ। ਤੇ ਉਹ ਹੈਗੇ ਆ 10, 5-7% ਤੇ ਕੁਛ ਇਹ ਹੈਗੇ ਆ ਵੀ ਮੰਨ ਲਾ 10 ਆਂਡੇ ਲੈ ਲਏ ਤੇ ਪੈਸੇ ਦੇ ਤੇ 120 ਰੁਪਏ, ਤੇ ਬਾਕੀ ਉਹ ਉਹਨਾਂ ਕੁ ਟਪਾ ਲੈਂਦਾ, ਸੌਖਾ ਨਹੀਂ ਸੀ ਗੰਢ ਦੇਣ ਤੋਂ ਪਹਿਲਾਂ। ਤੇ ਇਹੋ ਜਿਹੇ ਬੰਦੇ ਥੋੜ੍ਹੇ ਘੱਟ ਆ, ਤੇ ਇਹੋ ਜਿਹੇ ਬੰਦਿਆਂ ਨੂੰ ਨਾ ਤਾਂ ਮੈਂ ਆਂਡੇ ਦੇਣੇ ਆ ਬਾਈ ਗਾਂਹ ਨੂੰ, ਤੇ ਕਿਉਂਕਿ ਇਹ ਵੀ ਸਿਸਟਮ ਇਹੋ ਜਿਹਾ ਹੀ ਆ, ਹਨਾ। ਤੇ ਇਹਦਾ ਅਸੀਂ ਇਹ ਕਰਿਆ ਵੀ ਇਹਦਾ ਜਿੰਨਾ ਬਜਟ ਆ ਸਾਰਾ, ਉਹ ਅਸੀਂ ਅੱਡ ਹੀ ਰੱਖੀ ਜਾਂਦੇ ਆ, ਉਹ ਅੱਡ ਹੀ ਉਹਦੀ ਮਿਣਤੀ ਗਿਣਤੀ ਕਰਾਂਗੇ ਬਾਅਦ ਚ ਵੀ ਕਿੰਨਾ ਮਤਲਬ ਅਸੀਂ ਇਹਦੇ ਚ ਕਮਾਇਆ, ਤੇ ਉਹ ਜਿਹੜਾ ਇਹਦੇ ਚ ਕਮਾਵਾਂਗੇ ਉਹ ਕੋਸ਼ਿਸ਼ ਇਹੀ ਹੈ ਵੀ ਇਸੇ ਤੇ ਹੀ ਲਾ ਦਾਂਗੇ, ਠੀਕ ਆ ਨਾ?
ਹਾਂ, ਅੱਡ ਗਿਣਤੀ ਹੋਊਗੀ ਵੋਟਾਂ ਵਾਂਗੂ। ਤੇ ਪਰ ਇਹੋ ਜਿਹੇ ਭਰਾ ਮੈਂ ਤੈਨੂੰ ਪਹਿਲਾਂ ਦੱਸੀ ਨਾ, ਦੂਰ ਹੀ ਰਹਿਣ। ਲੈ ਕੇ 10 ਆਂਡੇ ਤੇ ਕਹਿ ਦਿੰਦੇ ਆ, ਚੱਕ 120 ਰੁਪਏ, ਸਾਡੇ ਨਾਲ ਤਾਂ ਲਿਹਾਜ਼ ਕਰ ਲਿਆ ਕਰੋ। ਇਹੋ ਜਿਹੇ ਕੰਮਾਂ 'ਚ ਬਾਈ ਯਾਰ ਕਾਹਦੀ ਲਿਹਾਜ਼ ਹੁੰਦੀ ਆ? ਤੇ ਦੂਜੀ ਗੱਲ, ਕੁਛ ਬੰਦੇ ਇੱਕ ਦੁੱਕਾ ਉਹ ਜਿਹੇ ਵੀ ਹੈਗੇ ਆ ਵੀ ਜਿਹੜੇ ਪੰਜ ਆਂਡੇ ਲੈ ਗਏ ਤੇ ਪੰਜ ਆਂਡੇ ਹਜੇ ਲੈਣ ਨਹੀਂ ਆਏ, ਮੰਨ ਕੇ ਚੱਲੋ ਉਹਨਾਂ ਨੂੰ 20-20 ਦਿਨ ਹੋ ਗਏ। ਤੇ ਕਿਉਂ ਜਦੋਂ 10 ਆਂਡੇ ਪੂਰੇ ਹੋਣਗੇ, ਉਦੋਂ ਅਸੀਂ ਪੈਸੇ ਤੁਹਾਨੂੰ ਦੇਣੇ ਆ। ਇਹੋ ਜਿਹੇ ਭਰਾ ਮੈਂ ਫੇਰ ਨਾ ਮੈਂ ਆਖੋ ਜੇ ਵੀ ਯਾਰ ਸਾਡੀ ਬੇਇੱਜ਼ਤੀ ਜਿਹੀ ਕਰਤੀ, ਤੇ ਮੈਂ ਮਿੱਠੀ ਮਿੱਠੀ ਜਿਹਾ ਪਾਣੀ ਲਾਊਂਗਾ। ਤੇ ਬਾਕੀ ਜਿਹੜੇ ਭਰਾ ਬਾਈ ਸਪੋਰਟ ਕਰੀ ਜਾਂਦੇ ਆ, ਆਂਡੇ ਉਂਡੇ ਖਾਈ ਜਾਂਦੇ ਆ, ਤੇ ਉਹਨਾਂ ਦਾ ਵੀ ਦਿਲੋਂ ਧੰਨਵਾਦ। ਬਾਕੀ ਸਾਰੀ ਦਿਹਾੜੀ ਛੱਡ ਕੇ ਰਹਿੰਦੇ ਆ ਭਰਾ, ਛੱਡ ਕੇ ਰੱਖਦੇ ਆ ਤਿੰਨ ਜਾਣੇ, ਹਾਂ, ਤਿੰਨ ਚਾਰ ਜਾਣੇ ਨਿਗਾਹ ਰੱਖਦੇ ਆ। ਉਹ ਇਸੇ ਕਰਕੇ ਰੱਖਦੇ ਆ ਵੀ ਆਂਡੇ ਤਕਰੀਬਨ ਤਕਰੀਬਨ, ਹਾਂ, ਚੱਲਾਂਗੇ ਬੇਟਾ। ਤੇ ਇਹ ਫੇਰ ਹੀ ਦੂਜਾ ਵੱਢ, ਹਾਂ, ਫੇਰ ਹੀ ਬਾਈ, ਉਹ ਤਾਂ ਸਾਨੂੰ ਵੀ ਆਉਂਦਾ ਵੀ ਹਾਂ, ਖੁਰਾਕ ਪਾ ਦਈਏ ਤੇ ਬਸ ਠੀਕ ਆ ਕੰਮ। ਲਾ ਦੇ। ਖੁਰਾਕ ਪਾਈ ਤੇ ਆਂਡੇ ਲਾ ਲਏ, ਉਹ ਤਾਂ ਸਾਨੂੰ ਵੀ ਪਤਾ। ਤੇ ਫਿਰ ਆ ਕੇ ਪੁੱਛਣਾ ਵੀ ਇਹ ਆ ਵੀ ਮੰਨ ਕੇ ਚੱਲ ਖੁਰਾਕ ਖਰੂਕ ਤਾਂ ਨਹੀਂ ਪਾਈ, ਪੈਸੇ ਦੇਣੇ ਨਹੀਂ ਤੁਸੀਂ। ਹੈਂ, ਖੁਰਾਕ ਪਾਵਾਂਗੇ ਤਾਂ ਉਹ ਤਾਂ ਉਦੋਂ ਵੀ ਮਹਿੰਗੀ ਪੈਂਦੀ ਆ। 40-50 ਰੁਪਏ ਲਿਆ ਕੇ ਖੁਰਾਕ ਪਾਵਾਂਗੇ ਤੇ ਗੱਲ ਕਰਨੀ ਵੱਡੀ ਤੇ ਨਿਕਲਦਾ ਕੁਛ ਨਹੀਂ ਵਿੱਚੋਂ। ਇਹੋ ਜਿਹੇ ਭਰਾ ਨਾ ਭਾਈ, ਹੁਣ ਇਹ ਕੰਮ ਐ ਤਾਂ ਹੈ ਨਹੀਂ ਵੀ ਇਹ ਮੇਰਾ ਹੋਣੀ ਆ, ਤੇ ਦੂਰ ਹੀ ਰਹੋ ਮੇਰਾ ਭਰਾ। ਓਕੇ, ਬਾਕੀ ਧੰਨਵਾਦ ਸਾਰਿਆਂ ਦਾ ਤੇ ਹੈਪੀ ਨਿਊ ਇਅਰ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰੇ ਭਰਾ, ਤੇ ਆਪਣੇ YouTube ਨੂੰ ਵੀ ਸਬਸਕ੍ਰਾਈਬ ਕਰੋ, 2 ਦੂਏ 22 ਪਿੰਦਾ, ਤੇ ਆਪਣੇ ਇਹ ਜਿਹੜਾ ਫੇਸਬੁੱਕ ਵਾਲਾ, ਇਹਨੂੰ ਵੀ ਸਾਰੇ ਭਰਾ ਫੋਲੋ ਕਰੋ। ਤੇ ਅੱਜ ਤੱਕ ਮੈਂ ਕਿਹਾ ਨਹੀਂ ਫੋਲੋ ਵਾਲਾ, ਹੁਣ ਆਪਾਂ ਕਿਉਂਕਿ ਫੋਲੋਅਰ ਵਧਾਉਣੇ ਆ, ਆਪਾਂ ਜ਼ਿਆਦੇ ਤੋਂ ਜ਼ਿਆਦੇ ਕਰਨੇ ਆ। ਓਕੇ ਜੀ।